ਫਾਰਮ ਤੇ ਪਹੁੰਚ ਗਏ ਬਾਈ, ਬਲੌਗ ਕਰੀਏ ਸ਼ੁਰੂ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਸਾਡਾ ਪੀਲੀਆਂ ਕਾਂਤਾਂ ਦਾ ਆ ਬੈਠਾ ਜਾਨਵਰ। ਹਾਂ ਠੀਕ ਆ, ਜਾਨਵਰ ਦੇਖੀਏ। ਕੁੰਡਾ ਖੁੱਲਾ, ਬੱਤੀਆਂ ਇਹ ਕਰਤੀਆਂ ਹੁਣ
ਹਾਂ ਜੀ, ਖੁੱਲ੍ਹਾ ਹੀ ਹੈ। ਨਾ ਬੱਤੀਆਂ ਉਧਰ ਹੀ ਕਰਦੇ ਆ ਅੱਜ।
ਅੱਛਾ ਕਾਸ਼ੀ ਆ ਇੱਕ ਮਿੰਟ, ਉਰੀ ਬੰਦ ਕਰ ਦਈਏ ਹਲੇ, ਉਰੀ ਬੰਦ ਕਰ ਦਿੰਨੇ ਆ।
ਹੂੰ।
ਤੇ ਆ ਖੁੱਡੇ ਨੂੰ ਕਰਤਾ ਬਾਈ ਪੇਂਟ ਇਹਨੂੰ,
ਫਿਊਜ਼ ਲਾਉਣਾ ਬਾਈ।
ਜਿਹੜੀ ਫਿਊਜ਼ ਲਾ ਲਓ ਯਾਰ। ਇਹਨੂੰ ਵੀ ਕਰਤਾ, ਇੱਥੇ ਪੇਂਟਿੰਗਾਂ ਜਿਹੀਆਂ ਛਪਾਉਣੀਆਂ। ਆ ਦੇਖੋ, ਇਹਨੂੰ ਵੀ ਮਾਰਤਾ, ਇਹਨੂੰ ਵੀ ਮਾਰਤਾ। ਓਕੇ ਆ ਰਿਪੋਰਟਾਂ। ਤੇ ਜਾਡੀ ਆ ਪਿੰਜਰਾ ਵੀ ਲੈ ਕੇ ਜਾਈ ਯਾਰ, ਹੁਣ ਬੱਚੇ ਬੰਨਿਆ ਕਰਾਂਗੇ। ਉਹ ਕਾਸ਼ੀ ਦੇਖੋ ਤਾਂ ਬਾਈ ਪੈਰੀ ਹੁਣ ਠੀਕ ਹੈ, ਜ਼ਖਮ ਇਹਦਾ ਸਹੀ ਆ ਹੁਣ। ਆ ਦੇਖੋ, ਆ ਦੇਖੋ, ਐ ਹੋ ਗਿਆ ਸੀ, ਹੁਣ ਠੀਕ ਆ, ਅੱਗੇ ਨਾਲੋਂ ਤਕੜੀ ਵੀ ਹੋ ਗਈ। ਉਹ ਆਹੀ ਗੱਲ ਤੇਰੀ ਭੈੜੀ ਆ ਜਿਹੜੀ ਕੱਪੜੇ ਲਵੇੜ ਦਿੰਨੀ ਆ ਤੂੰ। ਹਾਂ ਕੀ ਹੋ ਗਿਆ, ਜ਼ਖਮ ਸੁੱਕ ਗਿਆ ਕਾ ਜੀ? ਇਹਨੂੰ ਕੱਚੇ ਚ ਨਾ ਬੰਨੋ ਯਾਰ, ਇੱਕ ਮਹੀਨਾ।
ਬਾਈ ਇਹੀ ਬੰਦ
ਹਾਂ ਚੱਲ ਉਧਰ ਓਏ ਆ ਦੇ, ਆਏ ਕੱਪੜੇ ਲਵੇੜਦੀ ਆ ਇਹ। ਚਲੋ ਭਾਈ ਉਧਰ ਜਾਨਵਰ ਦਿਖਾਈਏ ਤੁਹਾਨੂੰ, ਕਬੂਤਰਾਂ ਦੇ ਬੱਚੇ ਦੇਖ ਲਈਏ ਕਿੰਨੇ ਕੁ ਹੋ ਗਏ ਵੱਡੇ। ਹਾਂ ਹਾਂ ਆ ਟਾਇਰਾਂ ਨੂੰ ਵੀ ਕਰਤਾ ਦੇਖੋ ਪੇਂਟ, ਘੈਂਟ ਬਣ ਗਏ, ਗੋਲਡਨ ਗ੍ਰੀਨ ਬਲੂ ਨਿਕਲਣਗੇ ਬਾਹਰ ਇਹ। ਹਟ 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 ਹਟ। ਅੱਛਾ ਲਾ ਦੇ। ਅਸੀਲ ਦੇਖ ਲਓ ਪੱਠਾ ਦੋਏ। ਆਹ ਸਾਲਾ ਜ਼ਿਆਦਾ ਕਾਇਮ ਹੈ ਨਾ, ਆਹ ਹਾਂ ਲੜਦਾ ਏ।
ਹਾਂ, ਇਹੀ ਲੜਦਾ ਪੂਰਾ।
ਬੱਤਕਾਂ ਆ ਫਿਰਦੀਆਂ, ਬ੍ਰਹਮਾ ਉਹ ਫਿਰਦੀਆਂ, ਉਹ ਚੂਚੇ ਆ ਫਿਰਦੇ ਨੇ। ਆਹੀ ਬ੍ਰਹਮਾ ਬੜੇ ਹੋ ਗਏ। ਹਾਂ ਕੀ ਚਾਹੀਦਾ? ਉਹ ਕੀ ਹੋ ਗਿਆ ਤੁਹਾਨੂੰ? ਇੱਧਰ ਮਾਰਨਾ ਪਤਾ ਅਸਲ ਗੇੜਾ, ਇੱਧਰ ਆਪਣਾ ਕੰਮ ਹੈ, ਇੱਧਰ ਆਪਣਾ ਕੰਮ ਹੈ ਮੇਰੇ ਵੀਰੋ, ਇੱਧਰ ਕੰਮ ਹੈ। ਲੈ ਓਕੇ। ਹਾਂ ਬਈ ਟੂ ਲਕਾਸ ਫੋਰ ਫਾਈਵ ਟੂ ਚੁੰਨੂ ਮੁਨੂਸ। ਆ ਦੇਖੋ ਤਾਂ ਬੱਚੇ ਹੈ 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 ਹੋ ਗਏ ਕਾਇਮ, ਠੀਕ ਹੈ, ਓਕੇ ਨੇ। ਹਾਂ ਇੱਕ ਲੱਕਾ ਹੈਗਾ ਉੱਧਰ, ਦੋ ਆ ਬੈਠੇ ਨੇ, ਦੂਆ ਲੱਕੀ ਕਬੂਤਰੀ ਆ ਬੈਠੀ ਹੈ। ਆਂਡੇ ਉਂਡੇ ਹੁਣ ਕਿਸੇ ਨੇ ਧਰੇ ਨਹੀਂ ਬਾਈ, ਆਪਾਂ ਹੁਣ ਖੁੱਡਾ ਸ਼ਿਫਟ ਕਰੇ ਦਈਏ ਇਹਨਾਂ ਦਾ, ਠੀਕ ਨੇ। ਆਂਡੇ ਫੇਰ ਦੇਣ ਲੱਗ ਗਏ। ਆ ਦੋ ਬ੍ਰਹਮਾ ਦੇ ਨੇ, ਆਹ ਆ ਦੂਜੇ ਨੇ ਬਲੈਕ ਐਸਟਰੋਲੋਪ ਦੇ। ਲੈ ਠੀਕ ਆ ਭਾਈ, ਓਕੇ ਰਿਪੋਰਟ।
ਹਾਂ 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 ਹਾਂ। ਚਲੋ ਵੀ ਮਿੱਤਰੋ, ਗਰਮੀ ਬਹੁਤ ਸੇਕ ਤੇ ਨਿਰਭੈ ਸਿੰਘ ਨੂੰ ਭਾਊ ਨੂੰ ਅੱਜ ਪੰਜਵਾਂ ਦਿਨ ਹੈ ਜੀ ਮਾਤਾ ਦੇ ਗਏ ਨੂੰ। ਰਾਤ ਫੋਨ ਕਰਦਾ ਤਾਂ ਕਹਿੰਦਾ ਵਾਲੇ ਆ ਗਿਆ, ਹੁਣ ਪਤਾ ਨਹੀਂ। ਚਲੋ ਕੋਈ ਚੱਕਰ ਨਹੀਂ। ਹਾਂ ਵੀ ਕਾਸ਼ੀ ਆ ਲਾ ਦੇ ਗੇਟ ਲਾ ਦੇ।
ਹਾਈ
ਅੱਜ ਕਾਸ਼ੀ ਨੇ ਨਾ ਸਾਰਿਆਂ ਦੀਆਂ ਸਿਰਾਂ ਦੀਆਂ ਮਾਲਸਾਂ ਕਰ ਕਰ ਬਾਜੇ ਕਰੇ ਪਏ ਆ। ਹਾਂ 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 ਹਾਂ, ਪਾਓ ਰੌਲਾ ਕੋਈ ਨਹੀਂ, ਪਾਓ ਪਾਓ, ਠੀਕ ਹੈ, ਕੋਈ ਨਹੀਂ ਰੋਕਦਾ ਤੁਹਾਨੂੰ।
ਦੋ ਆਂਡੇ ਬਾਈ, ਤਿੰਨ ਆਂਡੇ ਆ ਚਿੱਟੇ ਆਂਡੇ ਕਿਹਦੇ ਆ ਛੋਟੇ?
ਹਾਂ ਹਾਂ, ਚਿੱਟੇ ਉਹਦੇ ਐ ਇਹਦੇ ਬ੍ਰਹਮਾ ਦੇ। ਚਲੋ ਬਈ ਚੱਲਦੇ ਆ ਹੁਣ ਘਰ ਨੂੰ। ਪਹੁੰਚ ਗਏ ਜੀ। ਦਾਣੇ ਪਾ ਵੀ ਦਿੱਤੇ, ਪਾਣੀ ਪਾਤਾ ਕਾਸ਼ੀ ਹੈ,
ਪਾਣੀ ਰਹਿ ਗਿਆ।
ਪਾਣੀ ਲਿਆ। ਹਾਂ ਹਾਂ ਬਈ ਕਾਇਮ ਹੈ, ਕਬੂਤਰੀ ਦੇਖਣੀ ਹੈ, ਕਾਇਮ ਹੈ ਆਪਣੀ। ਆਜੋ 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 ਆਜੋ, ਵੈਰੀ ਗੁੱਡ। ਕਬੂਤਰੀ ਕਿੱਥੇ ਹੈ ਯਾਰ? ਕਬੂਤਰੀ ਨਹੀਂ ਹਰੀ ਦਿਖੀ ਆਪਾਂ ਨੂੰ, ਬਾਕੀ ਦਾ ਸਭ ਸੈੱਟ ਹੈ ਪ੍ਰੋਗਰਾਮ। ਹੂੰ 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 ਹੂੰ। ਆ ਹੈਗੀ ਹੈਗੀ, ਆ ਦੇਖੋ ਮੋਢੇ ਤੇ ਰੰਗ, ਠੀਕ ਹੈ, ਕਾਇਮ ਹੈ। ਆ ਇੱਧਰਲੇ ਦਾ ਠੀਕ ਨੇ ਯਾਰ ਕਬੂਤਰ। ਐ ਨੂਰੀ ਬਾਈ ਇੱਕ ਪੁੱਛਦਾ ਤਾ ਵੀ ਕਿਹੜੇ ਘੋੜੇ ਤੋਂ ਮੇਟ ਹੈ ਬਾਈ। ਇਹ ਹੈਗੀ ਐ ਨੂਰਾ ਬਾਕਰਪੁਰ ਵਾਲੇ ਦੇ ਪੁੱਤ ਨੂਰ ਆਲਮ ਤੋਂ। ਲੈ ਆਹ ਦੇਖੋ ਕਿੰਨਾ ਲਵੇਟਾ ਲਾਉਂਦਾ। ਚਲੋ ਇਹਨਾਂ ਨੂੰ ਪਾਣੀ ਵੀ ਪਾਤਾ, ਦਾਣੇ ਪਾਤੇ। ਆ ਛੋਟੂ ਜਿਹਾ ਬੱਚਾ ਦੇਖੋ ਕਿੰਨਾ ਲਵੇਟਾ ਲਾਉਂਦਾ। ਬੱਚੇ ਉਹ ਇੱਕ ਬੱਚਾ ਮਰ ਗਿਆ ਓਏ, ਛੋਟਾ।
ਨਹੀਂ
ਹਾਂ ਮਰ ਗਿਆ ਉਹਦੇ, ਛੋਟਾ ਉਹ ਮਰ ਗਿਆ। ਚਲ ਕੋਈ ਨਹੀਂ, ਬਾਅਦ ਚ ਚੱਕ ਦਿੰਦੇ ਆ ਉਹਨੂੰ। ਹੁਣ ਆਪਾਂ ਟੋਕਰੀਆਂ ਵੀ ਕੱਢ ਦੇਣੀਆਂ, ਇਹ ਚ ਆਂਡੇ ਨਹੀਂ ਕਢਾਉਣੇ, ਠੀਕ ਆ? ਇਹ ਚ ਬੱਚੇ ਉੜਨੇ ਵਾਲੇ ਬੰਦ ਕਰਨੇ ਆਪਾਂ ਨੇ। ਗੁਰਜੰਟ ਸਿੰਘ ਜੀ ਲੱਗੇ ਆ, ਭਾਊ ਆਊਗਾ ਨਹੀਂ?
ਕੋਈ ਪਤਾ ਨਹੀਂ, ਲਾਪਤਾ ਉਹ ਤਾਂ।
ਹਾਂ ਰਾਤ ਵਾਲਾ ਕਹਿੰਦਾ ਵਾਲੇ ਆ ਗਿਆ ਮੈਂ।
ਉਹ ਦਿੱਲੀ ਦੁੱਲੀ ਨਾ ਲੰਘ ਗਿਆ ਹੋ ਜਾਂ ਯੂਪੀ ਜਾਪੀ।
ਹਾਂ ਕਿਤੇ ਉੱਥੋਂ ਹੀ ਵੀਜ਼ਾ ਨਾ ਲਵਾ ਲਵੇ ਯਾਰ। ਪਾ ਦੇ ਪਾ ਦੇ ਪਾ ਦੇ, ਡੋਲ ਦੇ। ਹਾਂ ਸ਼ਾਬਾਸ਼।
ਬਹੁਤ ਖਰਾਬ ਆ ਬਈ।
ਕਿਹੜੀ ਇਹ?
ਆਹਾ ਸਿੰਘ ਰੋਜ਼
ਇਹਦਾ ਸਾਲੀ ਬਹੁਤ ਉਹ ਹੈ।
ਰੋਜ਼ ਸੰਗਲ ਫਸਾਇਆ ਪਾ ਹੁੰਦਾ ਸੰਗਲ ਨੂੰ ਤਾਂ।
ਹਾਂ ਇਹ ਤਾਂ ਇੱਕਣੇ ਐ, ਇਹ ਖੁੱਲਦੀ। ਓਏ ਓਏ ਥੱਲੇ ਵੀ ਦੇਖ, ਪਾਣੀ ਇੰਨਾ ਪਾ ਕੇ ਜਾਣਾ ਕਿੱਥੇ ਐ ਤੈਂ?
ਉਹ ਮੈਂ ਦੇਖਿਆ ਨਹੀਂ, ਧਿਆਨ ਨਹੀਂ
ਲੈ ਚੱਲ ਕੋਈ ਨਹੀਂ, ਓਕੇ ਯਾਰ ਬੋਲ।
ਮਾਰੋ।
ਚਲੋ ਇਹਨਾਂ ਦਾ ਵੀ ਕੰਮ ਨਿਬੇੜਤਾ, ਠੀਕ ਆ। ਚਲੋ ਚੁੱਕ ਲਓ ਭਾਈ, ਇਹ ਵੀ ਕੰਮ ਨਿਬੜਿਆ ਆਪਣਾ। ਹੁਣ ਮਾੜੇ ਮਿਸਤਰੀਆਂ ਨੂੰ ਦੇਖ ਆਈਏ। ਆ ਉੜ ਗਿਆ, ਪਤਾ ਨਹੀਂ ਕਿਹਦਾ ਵੀ ਉਤਰਿਆ ਬੈਠਾ।
ਲਾਲ ਕੱਚ। ਤੇ ਆਹ ਦੇਖੀ ਆ ਉਹਨੇ ਚੋਬਰ ਕਿਵੇਂ ਨੇ। ਇਹ ਹੋ ਗਏ ਵੀਰੇ ਠੀਕ, ਇਹ ਤਾਂ ਬਹੁਤ ਫਰਕ ਪੈ ਗਿਆ। ਆ ਦੇਖੋ, ਇਹਦੀ ਅੱਖ ਜਮੀ ਸੈੱਟ ਹੋ ਗਈ, ਇੱਧਰਲੀ ਅੱਖ ਦੀ ਇਹਦੀ ਥੋੜਾ ਥੋੜਾ ਹੀ ਰਹਿ ਗਿਆ ਬਸ। ਤੇਰੀ ਓਏ, ਇਹਦੀ ਥੋੜੀ ਜਿਹੀ ਹੈਗੀ ਆ ਹਲੇ। ਇਹਦੀ ਇਹਦੀ ਵੀ ਠੀਕ
ਇੱਕੇ ਆ।
ਥੋੜ੍ਹੀਆਂ ਥੋੜ੍ਹੀਆਂ ਰਹਿ ਗਈਆਂ ਬਸ,
ਇਹਦੀ ਸਾਲੇ ਦੀ ਥੋੜੀ
ਹੋ ਜਾਣਾ ਸੈੱਟ ਨੇ। ਇਹਦੀ ਥੋੜੀ ਜ਼ਿਆਦਾ ਗੁਲਾਬੀ ਜਿਹਾ ਰੰਗ ਹੈ ਇਹਦੀ।
ਉਹ ਤੈਨੂੰ ਕਿਆ ਕਹਿਣਾ।
ਚਲੋ ਪਾਈਏ ਦਾਣੇ, ਤੁਹਾਨੂੰ ਦਿਖਾਉਣਾ ਮੈਂ।
ਪੁੱਛ ਲਈ ਵੀ।
ਇਹ ਤਾਂ ਲੱਗੇ ਪਾਣੀ ਪੀਣ, ਤੇ ਪਾਣੀ ਇੱਧਰਲਿਆਂ ਨੂੰ ਹੀ ਪਾਤਾ, ਦਾਣੇ ਹੀ ਪਾਤੇ ਇੱਧਰਲਿਆਂ ਨੂੰ। ਕਾਸ਼ਮੀਰ ਲੱਗਿਆ ਹੋਇਆ ਪਾਉਣ, ਉੱਧਰ ਹੀ ਪਾਤੇ ਦਾਣੇ ਪਾਣੀ। ਤੇ ਬਾਕੀ ਕਬੂਤਰ ਸੈੱਟ ਨੇ ਸਾਰੀ, ਬਸ ਆਹੀ ਨੇ ਤਿੰਨ। ਆ ਪਈ ਇਹਨਾਂ ਦੀ ਦਵਾਈ। ਹਾਂ ਹਾਂ, ਬਸ ਥੋੜੇ ਥੋੜੇ ਹੀ ਪਾਉਣੇ ਨੇ। ਪਾਈਏ ਦਵਾਈ, ਦਵਾਈ ਵੀ ਪਾਤੀ ਇਹਨਾਂ ਦੀ ਅੱਖਾਂ 'ਚ। ਤੇ ਕਬੂਤਰ ਹੁਣ ਸੈੱਟ ਨੇ। ਇਹ ਵੀ ਗੁੰਡੇ ਲਾ ਤੇ ਚੱਲੀਏ ਹੁਣ ਆਪਾਂ ਥੱਲੇ ਨੂੰ।
ਲਓ ਬਾਈ ਮਿੱਤਰੋ, ਹੁਣ ਤਾਂ ਅੱਖਾਂ ਠੀਕ ਨੇ ਕਬੂਤਰਾਂ ਦੀਆਂ ਤੇ ਘੋੜੀਆਂ ਨੂੰ ਖੱਬਲ ਖੁੱਬਲ ਲੈ ਕੇ ਆਉਂਦਾ। ਉਹ ਪਿਆ ਕਬੂਤਰ ਉੜਦੇ ਤੇ ਤੁਹਾਨੂੰ ਮੈਂ ਦਿਖਾਉਣੇ ਆਹ ਤਾਂ ਹੁਣ ਕੁਛ ਨਹੀਂ ਹੈਗੇ, ਤਿੰਨ ਆ ਫਿਰਦੇ ਨੇ। ਤੁਹਾਨੂੰ ਦਿਖਾਉਣ ਦੇ ਪੱਚੀ ਤੀਹ ਕਬੂਤਰ ਇਕੱਠੇ ਉੜਦੇ। ਇੱਕ ਆ ਹੋ ਜਾਂਦਾ, ਇੱਕ ਆ ਹੋ ਜਾਂਦਾ। ਹੁਣ ਤਾਂ ਖਿੰਡ ਗਏ, ਨਹੀਂ ਕਾਫੀ ਉੱਡ ਰਹੇ ਤੇ। ਇੱਕ ਕਬੂਤਰ ਜਿਹੜਾ ਆਪਣਾ ਇੱਥੇ ਬੈਠਾ ਤਾਂ ਆਪਣੇ ਇੱਥੇ। ਚਲੋ, ਤੇ ਦਾਣੇ ਦੂਣੇ ਖਾ ਲਏ ਇਹਨਾਂ ਨੇ, ਰੱਜੇ ਹੋਏ ਨੇ ਹੁਣ। ਡੱਬਾ ਉਹ ਬੈਠਾ, ਸੁਸਤੀ ਮੀ ਹੈ ਡੱਬਾ, ਬਾਕੀ ਸਾਰੇ ਰੱਜੇ ਬੈਠੇ ਨੇ। ਓਕੇ ਰਿਪੋਰਟ ਦੇਖੋ ਤਾਂ ਫਿਰ। ਤੇ ਇੱਕ ਵਾਰੀ ਅੰਬਰ ਵੱਲ ਗੇੜਾ ਮਾਰ ਲਈਏ, ਉਹਦੇ ਬਾਅਦ ਕਮੈਂਟ ਬੋਲੀਏ, ਬਲੌਗ ਦੀ ਕਰੀਏ ਐਂਡਿੰਗ। ਮਿਲਾਂਗੇ ਫਿਰ ਅਗਲੀ ਵੀਡੀਓ 'ਚ ਆਪਾਂ। ਹਾਂ ਵੀ ਨੂਰੀ, ਹਾਂ ਅੱਜ ਤਾਂ ਖੁੱਲੇ ਖੱਬਲ ਮਿਲ ਰਹੇ ਆ। ਦੇਖੋ ਤਾਂ ਬਾਈ, ਹੋ ਗਈ ਨਾ ਹੁਣ ਕਾਇਮ ਜੀ ਹੈਂ, ਠੀਕ ਹੈ। ਆ ਲੈ ਫੜ, ਚੱਕ ਹੋਰ ਕਰ ਮੌਜਾਂ। ਤੇ ਚਲੋ ਬਾਈ, ਕਮੈਂਟ ਕਮੁੰਟ ਬੋਲ ਦਈਏ ਤੇ ਵੀਡੀਓ ਦੀ ਕਰੀਏ ਸਮਾਪਤੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਮੇਰਾ ਵੀਰ ਤੇ ਸ਼ੇਅਰ ਕਰ ਦਿਆ ਕਰੋ। ਹੁਣ ਡੇਲੀ ਵਲੌਗ ਆਇਆ ਕਰਨਗੇ। ਚਲੋ ਮੈਂ ਕਮੈਂਟ ਬੋਲਦਾ ਪਹਿਲਾਂ। ਲੋ ਮਿੱਤਰੋ, ਹੁਣ ਬੋਲਦੀ ਇੱਕ ਕਮੈਂਟ। ਸਿੰਘ ਕਲੈਕਸ਼ਨ, ਸਤਿ ਸ੍ਰੀ ਅਕਾਲ ਵੀਰੇ। ਜੱਸਾ ਸ਼ੌਂਕੀ ਮਹਿਰਾ, ਅੰਸ਼ ਸ਼ਰਮਾ, ਮਨਜੀਤ ਵੀਰਾ ਯੂਐਸਏ ਵਾਲਾ, thank you ਵੀਰੇ। ਧੀਰਜ ਕੁਮਾਰ ਬਾਈ, ਖੁੱਡੇ ਸਾਫ਼ ਕਰੋ। ਠੀਕ ਹੈ ਜੀ। ਓਹੋ, ਮਸ਼ਹੂਰੀ ਆ ਗਈ।
ਤੇ ਸੈਂਬੀ ਸਟੱਡ ਫਾਰਮ ਬਾਈ, ਨੂਰੀ ਕਿਸ ਤੋਂ ਮੇਟ ਹੈ? ਵੀਰੇ ਨੂਰ ਆਲਮ ਤੋਂ ਜੀ, ਨੂਰਾ ਬਾਕਰਪੁਰ ਵਾਲੇ ਦੇ ਪੁੱਤ ਤੋਂ। ਪਾਲਮਵੀਰ ਸਿੰਘ ਬਾਈ, ਕੀ ਗੱਲ ਹੋ ਗਈ ਆ, ਪੰਜ ਛੇ ਦਿਨ ਬਲੌਗ ਨਹੀਂ ਪਾਇਆ? ਬਸ ਵੀਰੇ ਕੰਮਾਂ ਕਾਰਾਂ 'ਚ, ਹੁਣ ਡੇਲੀ ਪਾਇਆ ਕਰਾਂਗੇ। ਧੰਨਵਾਦ ਬਾਈ ਇੰਨੇ ਕਮੈਂਟ ਕਰਨੀ। ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਅਗਲੀ ਵੀਡੀਓ 'ਚ।